ਭਾਈ ਮਹਿਰੋਂ ਵਾਲੇ ਤੇ ਕੰਚਨ ਕੁਮਾਰੀ ਵਾਲੇ ਮੁੱਦੇ ਤੇ ਬੀਬੀ ਨੇ ਪੱਤਰਕਾਰ ਨੂੰ ਕਿੱਡਾ ਸਿਰਾ ਜਵਾਬ ਦਿੱਤਾ, ਐਂਡ ਤੱਕ ਵੇਖਿਓ ਵੀਡੀਓ।
ਸਾਨੂੰ ਤਾਂ ਸਾਡੇ ਗੁਰੂਆਂ ਨੇ ਸ਼ਾਨ ਵਾਲਾ ਜੀਵਨ ਦਿੱਤਾ। ਅੱਜ ਸਾਡੀਆਂ ਬੱਚੀਆਂ ਪਾਇਲਟ ਹੈ, ਸਾਡੀਆਂ ਬੱਚੀਆਂ ਡੀਸੀ ਹੈ, ਸਾਡੀਆਂ ਬੱਚੀਆਂ ਅੰਤਰਿਕਸ਼ 'ਚ ਗਈਆਂ ਕਲਪਨਾ ਚਾਵਲਾ ਵਾਲੀ ਵਰਗੀਆਂ।
Very good.
ਮੈਂ ਬੱਚੀਆਂ ਦੀ ਆਜ਼ਾਦੀ ਦੇ ਵੀ ਹੱਕ 'ਚ ਹਾਂ, ਬੱਚੀਆਂ ਦੀ ਪੜ੍ਹਾਈ ਦੇ ਵੀ ਹੱਕ 'ਚ ਹਾਂ, ਪਰ ਮੈਂ ਇੱਕ ਬੱਚੀਆਂ ਨੂੰ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜਿੰਨੀ ਦੇਰ ਤੱਕ ਤੁਹਾਡੇ ਕੋਲ ਸੈਲਫ ਰਿਸਪੈਕਟ ਨਹੀਂ, ਤੁਸੀਂ ਜ਼ੀਰੋ।
ਬਿਲਕੁਲ।
ਤੁਹਾਨੂੰ ਆਜ਼ਾਦੀ ਦਾ ਨਿੱਘ ਮਾਣੋ, ਪੜ੍ਹੋ ਲਿਖੋ, ਉੱਚੇ ਅਹੁਦਿਆਂ ਤੇ ਜਾਓ, ਪਰ ਤੁਹਾਨੂੰ ਇਹ ਅਧਿਕਾਰ ਕਿਸੇ ਨੇ ਨਹੀਂ ਦਿੱਤਾ ਆਪਦੇ ਪਿਓ ਦੀ ਪੱਗ ਨੂੰ ਲਾਜ ਰਾਓ, ਤੇ ਇਹ ਵੀ ਅਧਿਕਾਰ ਕਿਸੇ ਨੇ ਦਿੱਤਾ ਸਾਡੇ ਸ਼ਾਨਾਂ ਮੱਤੇ ਇਤਿਹਾਸ ਨੂੰ, ਸਾਡੇ ਪੰਜਾਬ ਦੇ ਵਿਰਸੇ ਨੂੰ ਕਲੰਕਿਤ ਕਰੋ।
ਹੂੰ ਆਹ ਲੱਖ ਰੁਪਏ ਦੀ ਗੱਲ ਕੀਤੀ।
ਸੋ ਮੈਂ ਬੇਟੇ ਤੁਹਾਡੇ ਮਾਧਿਅਮ ਰਾਹੀਂ ਆਲ ਵਰਲਡ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਸ ਇਸ ਬੱਚੀ ਦੀ ਜਿਹੜੀ,
ਮਰਦ ਮਰਦ ਪ੍ਰਧਾਨ, ਮੈਂ ਆਪਾਂ ਗੱਲ ਕਰ ਲਈਏ, ਤੁਸੀਂ ਜਿਹੜਾ ਇਹ ਮਰਦ ਪ੍ਰਧਾਨ ਸਮਾਜ ਆ, ਇਹਦੇ ਵਿੱਚ ਅੱਜ ਕਿਹਾ ਜਾਂਦਾ ਔਰਤ ਮਰਦ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ, ਔਰਤ ਨੂੰ ਬਰਾਬਰ ਦੇਖਿਆ ਜਾਂਦਾ। ਤੁਸੀਂ ਕਹਿੰਦੇ ਹੋ ਮੈਂ ਬੱਚਿਆਂ ਦੀ ਆਜ਼ਾਦੀ ਲਈ ਵੀ ਸਹਿਮਤ ਆ। ਕੀ ਇਹ ਮਰਦ ਪ੍ਰਧਾਨ ਸਮਾਜ ਦੇ ਵਿੱਚ ਜਦੋਂ ਔਰਤ ਤੰਗ ਕੱਪੜੇ ਪਾਉਂਦੀ ਹੈ, ਘੱਟ ਕੱਪੜੇ ਪਾਉਂਦੀ ਹੈ, ਤਾਂ ਉਹਦਾ ਨੰਗਣ ਕਿਉਂ ਦੇਖਿਆ ਜਾਂਦਾ, ਮਰਦ ਨੂੰ ਕਿਉਂ ਨਹੀਂ ਉਸ ਨਿਗਾਹ ਨਾਲ ਦੇਖਿਆ ਜਾਂਦਾ?
ਹੁਣ ਜਵਾਬ ਸੁਣਿਓ।
ਔਰਤ ਕਿਉਂ ਔਰਤ ਬਾਰੇ ਹੀ ਗਲਤ ਸੋਚ ਦੇਖੀ ਜਾਂਦੀ ਹੈ ਵੀ ਇਹ ਨਗਨ ਅਵਸਥਾ ਦੇ ਵਿੱਚ ਹੈ, ਇਹਨੇ ਘੱਟ ਕੱਪੜੇ ਪਾਏ ਹੋਏ ਨੇ?
ਬੇਟਾ ਜੀ ਤੁਹਾਡਾ ਸਵਾਲ ਬੜਾ ਕ੍ਰਿਟੀਕਲ ਹੈ। ਮਰਦ ਤੇ ਔਰਤ ਦੀ ਬਣਤਰ ਹੀ ਅਕਾਲ ਪੁਰਖ ਨੇ, ਵਾਹਿਗੁਰੂ ਨੇ ਅੱਡ ਬਣਾਈ ਹੈ। ਔਰਤ ਹੈ ਨਾ, ਉਹ ਹਮੇਸ਼ਾ ਕੱਪੜਿਆਂ ਦੇ ਵਿੱਚ ਹੀ ਚੰਗੀ ਲੱਗੂਗੀ। ਤੁਹਾਡੀ ਭੈਣ, ਤੁਹਾਡੀ ਮਾਤਾ, ਤੁਹਾਡੀ ਪਤਨੀ ਤੁਹਾਨੂੰ ਸਿਰ ਢੱਕੀ ਸੋਹਣੀ ਲੱਗੂਗੀ, ਨਾ ਕਿ ਉਹ ਆਪਦਾ ਅੰਗ ਪ੍ਰਦਰਸ਼ਨ ਕਰਦੀ। ਮੈਂ ਇਸ ਗੱਲ ਦੇ ਕਦੇ ਵੀ ਸਹਿਮਤ ਨਹੀਂ ਕਿ ਕੋਈ ਬੱਚੀ ਭੀੜੇ ਕੱਪੜੇ ਪਾਵੇ, ਆਪਦਾ ਅੰਗ ਪ੍ਰਦਰਸ਼ਨ ਕਰੇ। ਸਾਡੇ ਤਾਂ ਗੁਰਬਾਣੀ ਵਿੱਚ ਸਪਸ਼ਟ ਲਿਖਿਆ, ਵਾਓ ਸੰਦੇ ਕੱਪੜੇ ਪਹਿਨੇ ਮੂਰਖ ਗਵਾਰ, ਵੀ ਜਿਹੜੇ ਕੱਪੜੇ ਟਰਾਂਸਪੇਰੈਂਟ ਹੈ, ਜਿਨ੍ਹਾਂ ਵਿੱਚੋਂ ਤੁਹਾਡਾ ਜਿਸਮ ਦਿਖਦਾ, ਉਹ ਮੂਰਖ ਤੇ ਗਵਾਰ ਲੋਕ ਪਹਿਨਦੇ ਆ। ਮੈਂ ਕਹਿੰਦੀ ਆ ਵੀ ਮਰਦ ਦੇ ਮੋਢੇ ਨਾਲ ਮੋਢਾ ਲਾ ਕੇ ਤੁਰਦੀਆਂ ਆ, ਸਾਡਾ ਕੰਟਰੀਬਿਊਸ਼ਨ ਬਰਾਬਰ ਦਾ ਹੈ। ਔਰਤ ਇੱਕ ਸਹਿਣਸ਼ੀਲਤਾ ਦੀ ਮੂਰਤ ਹੈ, ਔਰਤ ਦੇ ਨਾਲ ਹੀ ਸਮਾਜ ਦੀ ਸਿਰਜਣਾ ਹੋਣੀ ਹੈ। ਪਰ ਮੈਂ ਨਹੀਂ ਕਦੇ ਇਸ ਗੱਲ ਦੇ ਹੱਕ 'ਚ ਕਿ ਉਹ ਆਪਦਾ ਅੰਗ ਪ੍ਰਦਰਸ਼ਨ ਕਰੇ। ਸਾਨੂੰ ਜੋ ਅਕਾਲ ਪੁਰਖ ਨੇ ਬਣਾਇਆ ਨਾ, ਉਹ ਫਿਰ ਸਾਨੂੰ ਮਰਦ ਹੀ ਬਣਾ ਦਿੰਦਾ। ਮੈਂ ਤੁਹਾਡੇ ਕੁਐਸਚਨ ਜਿਹੜਾ ਤੁਸੀਂ ਪੁੱਛਿਆ, ਬਹੁਤ ਡੂੰਘਾ ਤੇ ਕ੍ਰਿਟੀਕਲ ਕੁਐਸਚਨ ਹੈ ਤੁਹਾਡਾ, ਪਰ ਮੈਂ ਤੁਹਾਨੂੰ ਵੀ ਸਵਾਲ ਕਰਦੀ ਹਾਂ ਕਿ ਤੁਹਾਨੂੰ ਵੀ ਆਪਣੀ ਮਾਤਾ, ਆਪਣੀ ਭੈਣ, ਆਪਣੀ ਪਤੀ, ਆਪਣੀ ਬੇਟੀ ਕੱਪੜਿਆਂ ਦੇ ਵਿੱਚ ਹੀ ਚੰਗੀ ਲੱਗੂਗੀ।
ਇੱਕ ਲਾਸਟ ਸਵਾਲ ਆ ਮੇਰਾ ਤੁਹਾਨੂੰ ਕਿ ਇਦਾਂ ਦਾ ਕੰਟੈਂਟ ਜਦੋਂ ਸੋਸ਼ਲ ਮੀਡੀਆ ਤੇ ਜਿਹੜੇ ਵਿਅਕਤੀ ਦੇਖਦੇ ਆ, ਸਰਚ ਕਰਕੇ ਬਕਾਇਦਾ ਦੇਖਦੇ ਆਗੇ, ਮਾਨਸਿਕ ਸਥਿਤੀ ਉਹਨਾਂ ਦੀ ਇਦਾਂ ਦੀ ਹੋ ਜਾਂਦੀ ਹੈ ਵੀ ਉਹ ਔਰਤ ਦੇ ਵਿੱਚ ਰਿਸ਼ਤੇ ਨਾਤਿਆਂ ਦੇ ਵਿੱਚ, ਉਮਰ ਦੇ ਵਿੱਚ ਲਿਹਾਜ਼ ਕਰਨਾ ਭੁੱਲ ਜਾਂਦੇ ਨੇ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਗੈਂਗ ਰੇਪ, ਰੇਪ ਦਾ ਨਾਂ ਦਿੱਤਾ ਜਾਂਦਾ, ਕਤਲ ਵੀ ਹੁੰਦੇ ਨੇ ਸਮਾਜ 'ਚ, ਅਕਸਰ ਇਦਾਂ ਦੀਆਂ ਕਹਾਣੀਆਂ ਸਾਹਮਣੇ ਆਉਂਦੀਆਂ ਨੇ। ਕੀ ਇਹ ਕੰਟੈਂਟ ਜਿਹੜੇ ਹੁਣ ਬਣਾ ਰਹੇ ਆ, ਇਹਨਾਂ ਨਾਲ ਕੀ ਕਿੱਦਾਂ ਹੋਣਾ ਚਾਹੀਦਾ? ਇਦਾਂ ਦਾ ਕੰਟੈਂਟ ਜਿਹੜੇ ਲੋਕਾਂ ਦੀ ਮਾਨਸਿਕ ਸਥਿਤੀ ਨੂੰ ਵਿਗਾੜ ਰਹੇ ਆ, ਇਹਨਾਂ ਨੂੰ ਵੀ ਸੋਧਾ ਲੱਗਣਾ ਚਾਹੀਦਾ ਜਾਂ ਇਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ?
ਕੰਟੈਂਟ ਬਣਾਉਣ ਵਾਲੇ ਤਾਂ ਲੇਲੜੀਆਂ ਕੱਢਦੇ ਫਿਰਦੇ ਆ, ਇਹ ਤਾਂ ਕਾਂ ਮਾਰ ਕੇ ਟੰਗਿਆ। ਵਾਹਿਗੁਰੂ ਦੀ ਕਿਰਪਾ ਹੋ ਚੁੱਕੀ ਹੈ, ਹੁਣ ਮਾੜੇ ਕੰਟੈਂਟ ਨਹੀਂ ਬਣਨਗੇ। ਵਾਹਿਗੁਰੂ ਦੀ ਬਖਸ਼ਿਸ਼ ਹੋ ਗਈ ਹੈ ਤੇ ਸੋਧਾ ਲਾਉਣਾ ਸਾਡੀ ਸਿੱਖ ਭਾਸ਼ਾ 'ਚ ਤਾਂ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਅਸੀਂ ਖੁਸ਼ ਹੈ।
ਦਰਸ਼ਕੋ, ਇਸ ਸਮੇਂ ਸਾਡੇ ਨਾਲ ਰਜਿੰਦਰ ਕੌਰ ਜੈਤੋ ਮੌਜੂਦ।